ਲੁੱਟਾਂ ਕਸੁੱਟਾਂ ਕਰਕੇ ਮੁਲਕ ਭਾਗੋ ਬਣ ਕੇ ਦੁਨੀਆ ਦਾ ਪੈਸਾ ਲੁੱਟਿਆ ਨਾ, ਇਹ ਜੋ ਚੀਜ਼ਾਂ ਕਮਾਈਆਂ ਜੋ ਨਾ ਤੇ ਬੈਂਕਾਂ 'ਚ ਹੀ ਰਹਿ ਜਾਣੀਆਂ, ਤੁਹਾਡੇ ਕੰਮ ਨਹੀਂ ਆਉਣੀਆਂ। ਸਤਾਈ ਤੱਕ ਛਕ ਛੁਕ ਲਓ, ਜਿੰਨਾ ਖਾਧਾ ਜਾਂਦਾ ਖਾ ਲਓ, ਤੇ ਉਸ ਤੋਂ ਬਾਅਦ ਇਹ ਪੈਸੇ ਦੀ ਕੋਈ ਭੁਗਤ ਨਹੀਂ ਹੋਣੀ। ਦੂਜੇ ਪਾਸੇ ਇਹ ਕਲਯੁਗ ਰਥ ਅਗਨ ਦਾ ਕੂੜ ਅੱਗੇ ਰਥਵਾਓ। ਇਹਨੂੰ ਕੂੜ ਚਲਾਉਣ ਵਾਲਾ ਜੋ ਜਿੰਨਾ ਵੀ ਝੂਠ ਮਾਰ ਲਓ, ਸਤਾਈ ਤੱਕ ਮਾਰ ਲਓ, ਮੁੜ ਕੇ ਮਾਰਨ ਦਾ ਤੁਹਾਨੂੰ ਮੌਕਾ ਨਹੀਂ ਮਿਲਣਾ। ਇਹ ਗੱਲ ਨੋਟ ਕਰ ਲਿਓ, ਇਸ ਤੋਂ ਬਾਅਦ ਤੁਹਾਨੂੰ ਮੌਕੇ ਨਹੀਂ ਮਿਲਣੇ ਝੂਠ ਬੋਲਣ ਦੇ, ਤੇ ਨਾ ਹੀ ਝੂਠੇ ਦਾ ਦਰਬਾਰ ਲੱਗਣਾ। ਜੋ ਦਰਬਾਰ ਸੱਚ ਦਾ ਲੱਗਿਆ ਕਰੇਗਾ।
ਜਵਾਬ ਦੇਣਾ ਸਾਡਾ ਉਹ ਰਸਤਾ ਹੀ ਨਹੀਂ। ਨਿੰਦਿਆ ਤੋਂ ਭਾਵ ਸਲੈਂਡਰ, ਜਿਹੜੇ ਬੱਚੇ ਸਮਝਦੇ ਨਹੀਂ।
ਤੁਸੀਂ ਸਾਰੇ ਨੇ ਇਹ ਵੀਡੀਓ ਸੁਣ ਲਈ ਹੋਣੀ ਜੀ, ਦੇਖ ਲਈ ਹੋਣੀ ਕਿ ਵੀ ਨਿੰਦਿਆ ਬਾਰੇ ਗੱਲ ਕੀਤੀ ਜੀ। ਮੈਂ ਤੁਹਾਨੂੰ ਇੱਕ ਇਤਿਹਾਸ ਬਾਰੇ ਦੱਸਣਾ। ਸਤਿਗੁਰੂ ਰਾਮ ਸਿੰਘ ਜੀ ਨੇ ਨਿੰਦਿਆ ਬਾਰੇ ਸਤਿਗੁਰੂ ਬਿਲਾਸ ਗ੍ਰੰਥ ਭਾਗ ਇੱਕ ਪੇਜ ਚਾਰ ਸੌ ਅੱਠ ਚਾਰ ਸੌ ਨੌਂ ਤੇ ਬਚਨ ਕੀਤਾ ਹੋਇਆ ਜੀ। ਸਤਿਗੁਰੂ ਰਾਮ ਸਿੰਘ ਜੀ ਦੇ ਹਜ਼ੂਰੀ ਸੇਵਕ ਅਤਰ ਸਿੰਘ ਨੇ ਅਰਜ਼ ਕੀਤੀ, ਨਿੰਦਿਆ ਕਿਸ ਨੂੰ ਕਹਿੰਦੇ ਹਨ? ਸਤਿਗੁਰੂ ਜੀ ਨੇ ਬਚਨ ਕੀਤਾ, ਜੋ ਕੰਮ ਕਿਸੇ ਨੇ ਨਹੀਂ ਕੀਤਾ ਹੈ ਤੇ ਅਸੀਂ ਕਹੀਏ ਕਿ ਉਸਨੇ ਕੀਤਾ ਹੈ, ਉਹ ਨਿੰਦਿਆ ਹੈ। ਸੱਚੀ ਗੱਲ ਦੱਸਣੀ ਨਿੰਦਿਆ ਨਹੀਂ ਹੈ ਜੀ। ਤੇ ਇਸ ਲਈ ਜੋ ਅਸੀਂ ਗੱਲ ਕਰ ਰਹੇ ਜੀ, ਉਹ ਅਸੀਂ ਸੱਚ ਕਰ ਰਹੇ ਜੀ। ਔਰ ਜਿਹੜਾ ਸ਼੍ਰੀ ਉਦੇ ਸਿੰਘ ਨੇ ਕਿਹਾ ਕਿ ਅਸੀਂ ਕੋਈ ਇਹਨਾਂ ਨੂੰ ਜਵਾਬ ਨਹੀਂ ਦੇਣਾ, ਤੁਸੀਂ ਕੀ ਜਵਾਬ ਦਿਓਗੇ ਜੀ, ਜਦੋਂ ਤੁਸੀਂ ਸਾਰਾ ਝੂਠ ਦਾ ਪਸਾਰਾ ਹੈਗਾ ਜੀ। ਸੱਚੇ ਪਾਤਸ਼ਾਹ ਤੁਹਾਨੂੰ ਗੱਦੀ ਬਿਠਾਇਆ ਨਹੀਂ, ਚਾਹੇ ਤੁਹਾਨੂੰ ਚਾਹੇ ਤੁਹਾਡੇ ਭਰਾ ਨੂੰ, ਤੇ ਤੁਸੀਂ ਆਪਣਾ ਗੱਦੀ ਕਬਜ਼ਾ ਕਰ ਲਿਆ। ਤੇ ਤੁਸੀਂ ਜਦੋਂ ਅਸੀਂ ਕੁਝ ਬੋਲਨੇ ਸੱਚਾਈ ਤੇ ਤੁਹਾਨੂੰ ਤੇ ਤਕਲੀਫ ਹੋਣੀ ਹੋਣੀ ਜੀ, ਔਰ ਉਹ ਨਿੰਦਿਆ ਨਹੀਂ ਹੈਗੀ ਜੀ। ਹਾਂਜੀ, ਤੇ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਨੂੰ ਇਹ ਚੀਜ਼ਾਂ ਨਹੀਂ ਸਿਖਾਈਆਂ, ਬਿਲਕੁਲ ਤੁਹਾਨੂੰ ਇਹ ਸਿਖਾਏ ਨੇ, ਤੁਹਾਨੂੰ ਤੁਹਾਨੂੰ ਸੱਚ ਬੋਲਣਾ ਤੇ ਸਿਖਾਇਆ ਨਹੀਂ, ਝੂਠ ਹੀ ਬੋਲਣਾ ਸਿਖਾਇਆ। ਲੋਕਾਂ ਨੂੰ ਤੁਸੀਂ ਮਤਲਬ ਜੋ ਗੁੰਮਰਾਹ ਕਰਦੇ ਪਏ ਹੋ, ਉਹ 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 ਤੁਸੀਂ ਇਹਨਾਂ ਕੰਮਾਂ ਨੂੰ ਬਹੁਤ ਐਕਸ ਐਕਸਪਰਟ ਹੈਗੇ ਹੋ ਜੀ। ਤੇ ਬਾਕੀ ਜਿਹੜੀ ਗੱਲ ਹੈਗੀ ਹੈ, ਤੁਸੀਂ ਤੁਹਾਡਾ ਜਿਹੜਾ ਜਿਹੜਾ ਤੁਸੀਂ ਸਿੱਖਿਆ ਹੋਇਆ, ਉਹ ਮੈਂ ਅਗਲੀ ਵੀਡੀਓ ਤੁਸੀਂ ਸਾਰੀ ਸੰਗਤ ਦੇਖੋ ਕਿ ਇਹਨਾਂ ਦੇ ਕੰਮ ਕੀ ਕੀ ਇਹਨਾਂ ਨੇ ਸਿੱਖੇ ਨੇ ਜੀ। ਤੁਸੀਂ ਪਹਿਲਾਂ ਸਾਰੀ ਸੰਗਤ ਵੀਡੀਓ ਦੇਖ ਲਓ ਜੀ।
ਤੁਸੀਂ ਸਾਰੇ ਸੰਗਤ ਨੇ ਵੀਡੀਓ ਦੇਖ ਲਿਆ ਹੋਣਾ ਜੀ ਕਿ ਗੁਰਦੁਆਰਾ ਰਮੇਸ਼ ਨਗਰ ਇੰਡੀਆ ਕੀ ਕੀ ਇਹਨਾਂ ਸੱਚੇ ਪਾਤਸ਼ਾਹ ਫੋਟੋ ਕਿਵੇਂ ਬੇਅਦਬੀ ਕੀਤੀ, ਕਿਸ ਤਰ੍ਹਾਂ ਕੀਤਾ, ਠੀਕ ਹੈ ਜੀ। ਤੇ ਜੇ ਤੁਹਾਨੂੰ ਸੰਗਤ ਨੂੰ ਕੋਈ ਤਕਲੀਫ ਨਹੀਂ ਹੈ, ਉਹ ਵੀ ਤੁਹਾਡੀ ਮਰਜ਼ੀ ਜੀ, ਕਿਉਂਕਿ ਤੁਹਾਨੂੰ ਤੇ ਗੁਰੂ ਚਾਹੀਦਾ ਹੈ ਜਿਹੜਾ ਤੁਹਾਡੇ ਮਗਰ ਚੱਲੇ, ਤੁਸੀਂ ਗੁਰੂ ਮਗਰ ਨਹੀਂ ਚੱਲਣਾ। ਤੇ ਫਿਰ ਹੋਰ ਜਿਹੜੀ ਜਿਹੜੀ ਗੱਲ ਹੈਗੀ ਹੈ ਕਿ ਸਾਰੀ ਸੰਗਤ ਕਹਿੰਦੀ ਹੈ ਕਿ ਰਾਜਾ ਪਾਗਲ ਹੈ, ਰਾਜਾ ਠੀਕ ਨਹੀਂ। ਮੈਂ ਬਿਲਕੁਲ ਮੰਨਦਾ ਰਾਜਾ ਪਾਗਲ ਹੈ ਤੁਹਾਡੇ ਵਾਸਤੇ, ਕਿਉਂਕਿ ਤੁਹਾਡਾ ਤੁਹਾਡਾ ਪਿੱਲਰ ਮੇਰਾ ਨਹੀਂ, ਤੁਹਾਡਾ ਪਿੱਲਰ ਉਦੇ ਸਿੰਘ ਦੇ ਹੈਗਾ, ਮੇਰਾ ਪਿੱਲਰ ਸਤਿਗੁਰੂ ਜਗਜੀਤ ਸਿੰਘ ਹੈ। ਤੇ ਮੈਂ ਬਿਲਕੁਲ ਬਿਲਕੁਲ ਸਪਸ਼ਟ ਨਾਲ ਐਕਸੈਪਟ ਕਰਨਾ ਕਿ ਮੈਂ ਤੁਹਾਡੇ ਵਾਸਤੇ ਪਾਗਲ ਹਾਂ, ਮੈਨੂੰ ਕੋਈ ਉਹਦੇ ਸ਼ਰਮ ਨਹੀਂ। ਅੱਗੋਂ ਤੁਸੀਂ ਵੀਡੀਓ ਵਿੱਚ ਤੁਸੀਂ ਵੀਡੀਓ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਰਾਜਾ ਪਾਗਲ ਕਿਉਂ ਹੈ ਤੁਹਾਡੇ ਵਾਸਤੇ, ਤੇ ਤੁਹਾਡਾ ਗੁਰੂ ਕੀ ਹੈਗਾ, ਉਹ ਅਗਲੀ ਵੀਡੀਓ ਤੁਹਾਨੂੰ ਜਵਾਬ ਮਿਲ ਜਾਏਗਾ।
ਸੋ ਜਿਹੜੇ ਸਤਿਗੁਰਾਂ ਦੇ ਹੁਕਮਾਂ ਤੇ ਚੱਲਦੇ ਨੇ, ਉਹ ਲੋਕਾਂ ਵੱਲੋਂ ਪਾਗਲ ਹੁੰਦੇ ਨੇ। ਜਿਹੜੇ ਦੁਨੀਆ ਦੇ ਆਖੇ ਚੱਲਦੇ ਨੇ, ਉਹ ਲੋਕ ਸਿਆਣੇ ਸਮਝਦੇ ਨੇ। ਜਿਹੜੇ ਉਧਰ ਹੁੰਦੇ ਨੇ, ਉਹ ਸਤਿਗੁਰਾਂ ਵੱਲੋਂ ਪਾਗਲ ਹੁੰਦੇ ਨੇ। ਹਉਮੈ ਨਾਵੈ ਨਾਲ ਵਿਰੋਧ ਹੈ। ਜੋ ਇਹਨਾਂ ਨੇ ਕਾਇਦਾ ਬਣਾ ਦਿੱਤਾ ਉਹਨਾਂ ਨੇ, ਉਹ ਰਜਾ ਹੋਵੇ ਤੇ ਇਕੱਠੇ ਵੀ ਕਰ ਸਕਦੇ ਨੇ, ਪਰ ਉਹਨਾਂ ਨੇ ਇੱਕ ਕਾਇਦਾ ਬਣਾ ਦਿੱਤਾ। ਜਿਸ ਤਰ੍ਹਾਂ ਮਨੁੱਖ ਸੰਸਾਰ ਤੇ ਆਉਂਦਾ, ਉਹਨੂੰ ਜਾਣਾ ਹੀ ਪੈਣਾ।
ਚਲੋ ਸਾਧ ਸੰਗਤ, ਤੁਸੀਂ ਵੀਡੀਓ ਦੇਖ ਲਈ ਹੋਣੀ। ਇੱਕ ਹੋਰ ਮੈਂ ਬੜਾ ਪੱਕੀ ਸਲਾਹ ਦਿੰਦਾ ਸ਼੍ਰੀ ਉਦੇ ਸਿੰਘ ਨੂੰ, ਮੈਂ ਤੇ ਰੋਜ਼ ਸੱਚੇ ਪਾਤਸ਼ਾਹ ਦਾ ਪੜ੍ਹਨਾ ਕਿ ਬਈ ਖੌਫ ਰੱਖਣਾ ਗੁਰੂ ਦਾ ਹਰਦਮ, ਤੇ ਉਦੇ ਸਿੰਘ ਜੀ ਨੂੰ ਚੇਂਜ ਕਰਨਾ ਚਾਹੀਦਾ ਹੈ, ਖੌਫ ਰੱਖਣਾ ਪ੍ਰਧਾਨ ਤੇ ਅਮੀਰਾਂ ਸੰਗਤ ਦਾ ਹਰਦਮ। ਸਤਿ ਸ੍ਰੀ ਅਕਾਲ ਜੀ। ਧੰਨ ਧੰਨ ਸ਼੍ਰੀ ਸਤਿਗੁਰੂ।
ਬੀਤੇ ਕੱਲ ਤੋਂ ਇੱਕ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ, ਜਿੱਥੇ ਕਿ ਹਰਿਆਣਾ ਦੇ ਸਿਰਸਾ ਜ਼ਿਲ੍ਹੇ 'ਚ ਪੈਂਦੇ ਜੀਵਨ ਨਗਰ ਦੇ ਵਿੱਚ ਨਾਮਧਾਰੀਆਂ ਦੇ ਵਿਚਾਲੇ ਝਗੜਾ ਹੋਇਆ, ਜਿਸ ਦੇ ਵਿੱਚ ਅੱਠ ਲੋਕ ਜ਼ਖਮੀ ਹੋਏ ਨੇ। ਪੁਲਿਸ ਪਹੁੰਚੀ ਉੱਥੇ, ਪੁਲਿਸ ਦੇ ਵੱਲੋਂ ਹੰਝੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਵੀ ਕੀਤਾ ਗਿਆ, ਭੀੜ ਨੂੰ ਖੰਦੇੜਿਆ ਗਿਆ। ਪਰ ਤੁਸ ਤੁਹਾਨੂੰ ਇਸ ਖਬਰ ਦੀ ਅਸੀਂ ਸੱਚਾਈ ਦੱਸਣ ਜਾ ਰਹੇ ਹਾਂ ਕਿ ਆਖਰ ਝਗੜਾ ਹੋਇਆ ਕਿਉਂ ਆ, ਕਿਉਂਕਿ ਕਈ ਲੋਕ ਇਹ ਗੱਲ ਮੰਨ ਰਹੇ ਨੇ ਕਿ ਝਗੜਾ ਡੇਰੇ ਦੀ ਗੱਦੀ ਨੂੰ ਲੈ ਕੇ ਆ ਜਾਂ ਫਿਰ ਜ਼ਮੀਨ ਨੂੰ ਲੈ ਕੇ ਆ ਡੇਰੇ ਦੀ। ਪਰ ਅਸੀਂ ਤੁਹਾਨੂੰ ਇਸ ਸਾਰੇ ਝਗੜੇ ਦੀ ਅੰਦਰਲੀ ਸੱਚਾਈ, ਅੰਦਰਲੀ ਗੱਲ ਦੱਸਣ ਦੇ ਲਈ ਅੱਜ ਹਾਜ਼ਰ ਹੋਏ ਹਾਂ। ਤਾਂ ਦੱਸ ਦਈਏ ਕਿ ਇਹ ਝਗੜਾ ਪਹਿਲਾਂ ਹੈ ਕਿਸ ਕਿਸ ਦੇ ਵਿਚਕਾਰ ਹੈ। ਤਾਂ ਦੱਸ ਦਈਏ ਕਿ ਠਾਕੁਰ ਦਲੀਪ ਸਿੰਘ ਠਾਕੁਰ ਦਲੀਪ ਸਿੰਘ ਤੇ ਠਾਕੁਰ ਉਦੇ ਸਿੰਘ ਇਹ ਕੌਣ ਨੇ? ਤਾਂ ਇੱਕੋ ਪਰਿਵਾਰ ਦੇ ਮੈਂਬਰ ਨੇ, ਦੋ ਸਕੇ ਭਰਾ ਨੇ। ਠਾਕੁਰ ਦਲੀਪ ਸਿੰਘ ਤੇ ਠਾਕੁਰ ਉਦੇ ਸਿੰਘ। ਉਦੇ ਸਿੰਘ ਠਾਕੁਰ ਦਲੀਪ ਸਿੰਘ ਤੋਂ ਪੰਜ ਸਾਲ ਛੋਟੇ ਨੇ, ਤਾਂ ਪਿਛਲੇ ਸਾਲਾਂ ਤੋਂ ਹੀ ਇਹ ਇਲਜ਼ਾਮ ਠਾਕੁਰ ਉਦੇ ਸਿੰਘ ਦੇ ਉੱਤੇ ਲੱਗੇ ਰਹੇ ਕਿ ਪਹਿਲਾਂ ਸਾਢੇ ਪੰਜ ਏਕੜ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਤੇ ਉਸ ਤੋਂ ਬਾਅਦ ਪੈਂਤੀ ਤੋਂ ਚਾਲੀ ਏਕੜ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ। ਹੁਣ ਵੀ ਕਾਫੀ ਜ਼ਿਆਦਾ ਵੱਡੀ ਜਿਹੜੀ ਆ ਜ਼ਮੀਨ ਆ ਉਸ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਇਸ ਵਾਰ ਜੋ ਕੱਲ ਦਾ ਘਟਨਾਕ੍ਰਮ ਹੋਇਆ ਉਹ ਸਿੱਧਾ ਸਿੱਧਾ ਡੇਰੇ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜੀ ਗੱਲਬਾਤ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਅਸੀਂ ਫੋਨ ਦੇ ਉੱਤੇ ਠਾਕੁਰ ਦਲੀਪ ਸਿੰਘ ਦੇ ਸਮਰਥਕਾਂ ਦੇ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਦੇ ਵੱਲੋਂ ਇਹ ਸੱਚਾਈ ਤੋਂ ਜਾਣੂ ਕਰਵਾਇਆ, ਦੱਸਿਆ ਕਿ ਇਹ ਅੱਜ ਤੋਂ ਨਹੀਂ ਬਲਕਿ ਪਿਛਲੇ ਕਈ ਸਾਲਾਂ ਤੋਂ ਇਸ ਤਰੀਕੇ ਦੇ ਨਾਲ ਚੱਲਿਆ ਆ ਰਿਹਾ ਤੇ ਜਿਸ ਜ਼ਮੀਨ ਨੂੰ ਲੈ ਕੇ ਹੁਣ ਸਾਰਾ ਝਗੜਾ ਚੱਲਿਆ।